ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਜ਼ਿਲ੍ਹਾ ਫ਼ਿਰੋਜ਼ਪੁਰ ਦੇ ਵਿੱਚ ਅਸੀਂ ਪਹੁੰਚੇ ਹਾਂ, ਪਿੰਡ ਆਸਫਵਾਲਾ, ਤਹਿਸੀਲ ਜੀਰਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਗੁੜੀਆ ਨੇ ਨਾਮ ਰੌਸ਼ਨ ਕੀਤਾ ਪੂਰੇ ਫ਼ਿਰੋਜ਼ਪੁਰ ਦਾ, ਪੂਰੇ ਪੰਜਾਬ ਦਾ, ਆਪਣੇ ਮਾਪਿਆਂ ਦਾ ਤੇ ਆਪਣੇ ਇਲਾਕੇ ਦਾ। ਸੋ ਸਾਡਾ ਵੀ ਆਪਣਾ ਇਲਾਕਾ ਹੈਗਾ। ਬੇਟੀ ਜਸਵਿੰਦਰ ਕੌਰ, ਜਿਸ ਨੇ ਨਾਮ ਰੋਸ਼ਨ ਕੀਤਾ ਸਾਰਿਆਂ ਦਾ। ਸੋ ਅੱਜ ਅਸੀਂ ਕਵਰੇਜ ਕਰਨ ਪਹੁੰਚੇ ਹੋਏ ਆ। ਬੜੀ ਮਾਣ ਵਾਲੀ ਗੱਲ ਹੈ ਕਿ ਸਾਡੀ ਧੀ ਨੇ, ਇੱਕ ਬੱਚੀ ਨੇ ਜਿਹੜਾ ਸਾਡਾ ਸਾਰਿਆਂ ਦਾ ਨਾਮ ਰੋਸ਼ਨ ਕੀਤਾ। ਸੋ Sadi Dharti Sade Lok ਤੇ ਅਸੀਂ ਕਵਰੇਜ ਕਰਨ ਪਹੁੰਚੇ ਹੈਗੇ ਆ, ਕਿਉਂਕਿ ਬੱਚੀਆਂ ਅਕਸਰ ਹੁਣ ਦੇਖ ਰਹੇ ਹਾਂ ਅਸੀਂ ਸਮਾਜ ਦੇ ਵਿੱਚ ਕਿਸ ਤਰ੍ਹਾਂ ਵਾਪਰ ਰਿਹਾ ਹੈਗਾ, ਸੋਸ਼ਲ ਮੀਡੀਆ ਤੇ ਕਿਸ ਤਰ੍ਹਾਂ ਦਾ ਜਿਹੜਾ ਇੱਕ ਮਾਹੌਲ ਬਣਿਆ ਹੋਇਆ ਬੱਚੀਆਂ ਦੇ ਪ੍ਰਤੀ। ਸੋ ਭਰੂਣ ਹੱਤਿਆ ਦੇ ਵਿੱਚ ਅੱਗੇ ਜਾਂ ਟੈਸਟਾਂ ਦੇ ਵਿੱਚ ਬੱਚੀਆਂ ਨੂੰ ਅੱਗੇ ਜੰਮਣ ਤੋਂ ਜਿਹੜਾ ਉਹਨਾਂ ਨੂੰ ਅਵਾਇਡ ਕੀਤਾ ਜਾਂਦਾ ਸੀ, ਉਹ ਕਿਉਂਕਿ ਸਮਾਜ ਦੇ ਵਿੱਚ ਕੋਈ ਵਧੀਆ ਨਜ਼ਰ ਦੇ ਨਾਲ ਨਹੀਂ ਸੀ ਵੇਖਿਆ ਜਾਂਦਾ। ਸੋ ਪਰਿਵਾਰ ਦੇ ਨਾਲ ਅਸੀਂ ਉਹਨਾਂ ਦੇ ਨਗਰ ਪਿੰਡ ਆਸਫਵਾਲਾ ਚ ਪਹੁੰਚੇ। ਅਸੀਂ ਤੁਹਾਨੂੰ ਪਰਿਵਾਰ ਦੇ ਨਾਲ ਮਿਲਾਉਣੇ ਹੈਗੇ। ਬਾਬਾ ਬਲਕਾਰ ਸਿੰਘ ਜੀ ਗੁਰਮਤਿ ਪ੍ਰਚਾਰ ਜਥੇ ਤੋਂ ਵੀ ਪਹੁੰਚੇ ਹੋਏ ਆ। ਆਪਾਂ ਪਰਿਵਾਰ ਦੇ ਕੋਲ ਚੱਲਦੇ ਹੈਗੇ ਆ, ਸੋ ਗੱਲਬਾਤ ਕਰਦੇ ਹੈਗੇ ਆ। ਇੱਥੇ ਜਸਵਿੰਦਰ ਕੌਰ ਜਿਹੜੇ ਹੈਗੇ ਆ, ਉਹਨਾਂ ਦੇ ਪਿਤਾ ਜੀ ਹੈਗੇ ਸਰਦਾਰ ਸਰਜੀਤ ਸਿੰਘ ਜੀ, ਪਿੰਡ ਰਣਜੀਤ ਸਿੰਘ ਜੀ। ਸੋ ਗੱਲਬਾਤ ਕਰਾਂਗੇ। ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਵਾਹਿਗੁਰੂ ਹਰ ਇੱਕ ਨੂੰ ਮੁਬਾਰਕ।
ਠੀਕ ਹੈ ਜੀ। ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ, ਬੱਚੀ ਨੇ ਐਡੀ ਵੱਡੀ ਉਪਲਬਧੀ ਹਾਸਲ ਕੀਤੀ ਹੈ, ਫੌਜ ਦੇ ਵਿੱਚ ਕੈਨੇਡਾ ਦੇ ਵਿੱਚ ਪਹੁੰਚ ਕੇ ਉੱਥੇ ਪੜ੍ਹਾਈ ਕਰਕੇ ਵੱਡੀ ਅਚੀਵਮੈਂਟ ਪ੍ਰਾਪਤ ਕੀਤੀ?
ਬਹੁਤ ਵਧੀਆ ਲੱਗ ਰਿਹਾ ਜੀ ਵੀ ਹਰ ਇੱਕ ਬੱਚੀ ਨੂੰ ਪੜ੍ਹਨਾ ਚਾਹੀਦਾ, ਚਲੋ ਆਪਦੀ ਮਿਹਨਤ ਕਰਨੀ ਚਾਹੀਦੀ ਹੈ ਤੇ ਮਿਹਨਤ ਕਰਕੇ ਚੰਗੀ ਪੋਜੀਸ਼ਨ ਤੇ ਪਹੁੰਚ ਗਈ ਹੈ।
ਠੀਕ ਹੈ ਜੀ।
ਬਹੁਤ ਮਾਣ ਮਹਿਸੂਸ ਹੋ ਰਿਹਾ ਹੈ।
ਠੀਕ ਹੈ ਜੀ।
ਹਾਂਜੀ।
ਕਿਸ ਤਰ੍ਹਾਂ ਦਾ ਪਰਿਵਾਰ ਤੁਹਾਡਾ, ਕਿਸ ਤਰ੍ਹਾਂ ਦਾ ਜੀ ਇੱਥੇ?
ਪਰਿਵਾਰ ਸਾਡਾ ਛੋਟਾ ਪਰਿਵਾਰ ਹੈ, ਬਸ ਦੋ ਲੜਕੀਆਂ ਸੀ ਤੇ ਇੱਕ ਲੜਕਾ ਸੀ ਮੇਰਾ। ਤੇ ਹੁਣ ਤਿੰਨੇ ਹੀ ਉਹ ਬਾਹਰ ਜਾ ਚੁੱਕੇ ਨੇ ਕੈਨੇਡਾ ਦੇ ਵਿੱਚ। ਪਹਿਲਾਂ ਇਹੋ ਹੀ ਗਈ ਲੜਕੀ ਤੇ ਇਹਦੇ ਥਰੂ ਹਿਸਾਬ ਨਾਲ ਦੂਜੇ ਵੀ ਗਏ ਚਲੇ ਨੇ ਦੋਵੇਂ। ਬਹੁਤ ਵਧੀਆ ਸੈੱਟ ਨੇ ਸਾਰੇ।
ਜ਼ਿਮੀਂਦਾਰਾ ਕਰਦੇ ਹੋ, ਕਿਸਾਨੀ ਕਰਦੇ ਹੋ?
ਹਾਂਜੀ, ਕਿਸਾਨੀ ਕਰਦੇ ਹਾਂ।
ਕਿੰਨੀ ਜ਼ਮੀਨ ਦੱਸੀ ਹੈ?
ਜ਼ਮੀਨ ਮੇਰੇ ਕੋਲ ਹੈ ਜੀ 2.5 ਕਿੱਲੇ ਆ ਤੇ ਨਾਲ ਮੈਂ ਦੁੱਧ ਦਾ ਮੱਝਾਂ ਰੱਖੀਆਂ ਹੋਈਆਂ ਸੀ ਚੰਗੀਆਂ ਵੀ ਆਪਦਾ ਬਾਜ਼ਾਰ ਦੇ ਵਿੱਚ ਦੁੱਧ ਘਰਾਂ ਦੇ ਵਿੱਚ ਪਾ ਕੇ ਆਉਣਾ ਹਾਂ ਮੈਂ।
ਠੀਕ ਹੈ ਜੀ।
ਤੇ ਮਿਹਨਤ ਕਰਦੇ ਹਾਂ ਤੇ ਚਲੋ ਬੱਚਿਆਂ ਦੀ ਪੜ੍ਹਾਈ ਪੂਰੀ ਪੂਰੀ ਹੋ ਗਈ ਇਸ ਤਰ੍ਹਾਂ।
ਕਿਹੜੇ ਸਾਲ ਵਿੱਚ ਗੁੜੀਆ ਬਾਹਰ ਗਈ?
ਗੁੜੀਆ ਗਈ ਜੀ 2020 ਚ ਮਾਰਚ ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਉੱਥੇ ਪੜ੍ਹਾਈ ਕੀਤੀ?
ਉਹ ਉੱਥੇ ਮੌਂਟਰੀਅਲ ਦੇ ਵਿੱਚ ਸਟੱਡੀ ਕੀਤੀ ਉਹਨੇ 2 ਸਾਲ ਦੀ। ਉਸ ਤੋਂ ਬਾਅਦ ਆਪਦਾ ਕੰਮ ਕੁਮ ਕਰਦੀ ਰਹੀ ਤੇ ਕੰਮ ਕਰਨ ਦੇ ਦੌਰਾਨ ਹੀ ਇਹਨੇ ਆਪਣੇ ਮੋਬਾਈਲ ਤੇ ਕੋਈ ਫਾਰਮ ਵੇਖਿਆ ਆਰਮੀ ਦਾ ਆਇਆ ਸੀ।
ਹਾਂਜੀ।
ਉਹ ਮੋਬਾਈਲ ਤੇ ਹੀ ਭਰ ਦਿੱਤਾ ਇਹਨੇ ਤੇ ਇਹਨੂੰ ਇੰਟਰਵਿਊ ਆ ਗਈ।
ਹਾਂਜੀ।
ਤੇ ਇੰਟਰਵਿਊ ਕੱਢ ਕੇ ਤੇ ਇੱਧਰ ਪੰਜਾਬ ਦੇ ਵਿੱਚ ਆ ਗਈ। ਸਾਡੇ ਇੱਕ ਰਿਸ਼ਤੇਦਾਰਾਂ ਦੇ ਵਿੱਚ ਵਿਆਹ ਸੀ ਲੜਕੀ ਦਾ।
ਹਾਂਜੀ।
ਅਸੀਂ ਵਿਆਹ ਵੇਖਣ ਗਏ ਹਾਂ, ਉੱਥੇ ਇਹਨੂੰ ਮੇਲ ਆ ਗਈ ਵੀ ਤੇਰੀ ਨੌਕਰੀ ਲੱਗ ਗਈ ਹੋਈ ਹੈ।
2024 ਚ ਪੀਆਰ ਮਿਲੀ ਜੀ?
ਹਾਂਜੀ, 2024 ਚ।
ਪਿਛਲੇ ਸਾਲ।
ਹਾਂਜੀ, 2024 ਚ ਪੀਆਰ ਮਿਲੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਪੂਰਾ ਮਾਣ ਮਹਿਸੂਸ ਹੋ ਰਿਹਾ ਜੀ?
ਪੂਰਾ ਮਾਣ ਮਹਿਸੂਸ ਹੋ ਰਿਹਾ ਜੀ।
ਠੀਕ ਹੈ ਜੀ।
ਇਲਾਕੇ 'ਚ ਫੋਨ ਆ ਰਹੇ ਨੇ, ਅੱਜ ਸਵੇਰ ਦੇ ਬਹੁਤ ਫੋਨ ਆਏ ਨੇ।
ਹਾਂਜੀ ਹਾਂਜੀ।
ਜੀ ਹੋਰੀ ਬੰਦੇ ਜਿਨ੍ਹਾਂ ਨੂੰ ਜਾਣਦੇ ਵੀ ਨਹੀਂ, ਉਹ ਵੀ ਫੋਨ ਕਰ ਰਹੇ ਆ।
ਬਿਲਕੁਲ ਜੀ, ਬਿਲਕੁਲ। ਧੀਆਂ ਤੇ ਮਾਣ ਹੋਣਾ ਚਾਹੀਦਾ ਸਾਨੂੰ।
ਹਾਂਜੀ ਹਾਂਜੀ, ਨਹੀਂ, ਧੀਆਂ ਤੇ ਹਰ ਇੱਕ ਨੂੰ ਮਾਣ ਹੋਣਾ ਚਾਹੀਦਾ। ਅਸੀਂ ਤਾਂ ਲੜਕੀ ਦੇ ਕਰਕੇ ਹੀ ਅੱਜ ਰੋਟੀ ਤੇ ਪੈ ਗਏ ਹੋਏ ਹਾਂ।
ਠੀਕ ਹੈ ਜੀ।
ਹਾਂਜੀ।
ਪਿੱਛੇ ਪਰਿਵਾਰ ਵੀ ਕੈਨੇਡਾ ਪਹੁੰਚ ਗਿਆ ਜੀ?
ਹਾਂਜੀ, ਪਰਿਵਾਰ ਵੀ ਕੈਨੇਡਾ ਪਹੁੰਚ ਗਿਆ। ਸਾਡੇ ਵੀ ਵੀਜ਼ੇ ਆਏ ਹੋਏ ਦੋਵਾਂ ਜੀਆਂ ਦੇ।
ਅੱਛਾ ਜੀ।
ਤੇ ਅਸੀਂ ਚਲੋ ਅਜੇ ਆਣੇ ਹੋਰ ਮਾੜਾ ਜਿਹਾ ਸੈਟਿੰਗ ਹੋ ਲੈਣ ਬੱਚੇ, ਚੱਲ ਦੂਜੇ ਵੀ ਪੱਕੇ ਪੁੱਕੇ ਹੋ ਜਾਣਗੇ, ਫਿਰ ਜਾਵਾਂਗੇ।
ਹਾਂਜੀ ਹਾਂਜੀ।
ਹਾਂਜੀ।
ਘਰ ਬਾਰ ਬਣਾ ਰਹੇ ਹੋ ਜੀ ਇੱਥੇ?
ਹਾਂਜੀ, ਘਰ ਬਣਾ ਰਹੇ ਹਾਂ ਹੁਣ। ਅੱਗੇ ਤਾਂ ਸਾਡੇ ਹੁਣ ਤੱਕ ਦੋ ਕਮਰੇ ਹੀ ਸੀ ਤੇ ਹੁਣ ਫਿਰ ਘਰ ਬਣਾਉਣ ਲੱਗੇ ਆ।
ਠੀਕ ਹੈ ਜੀ।
ਹਾਂਜੀ।
ਆਪਣਾ ਮਾਤਾ ਜੀ ਹੈਗੇ ਆ। ਮਾਤਾ ਜੀ, ਸਭ ਤੋਂ ਪਹਿਲਾਂ ਤੁਹਾਨੂੰ ਗੁੜੀਆ ਦੇ ਬਾਹਰ ਜਿਹੜਾ ਫੌਜ ਦੇ ਵਿੱਚ ਭਰਤੀ ਹੋਣ ਤੇ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਮੁਬਾਰਕਾਂ ਹੋਣ, ਮਹਾਰਾਜ ਹਰ ਇੱਕ ਨੂੰ ਵਧਾਵੇ।
ਠੀਕ ਹੈ ਜੀ।
ਹਰ ਇੱਕ ਨੂੰ ਬੱਚੀ ਦਾ ਇਸੇ ਤਰ੍ਹਾਂ ਮਾਣ ਵਧਾਵੇ ਤੇ ਬੱਚੀ ਤੇ ਬਹੁਤ ਮਾਣ ਹੈ ਸਾਨੂੰ।
ਠੀਕ ਹੈ ਜੀ।
ਤੇ ਲੜਕੀਆਂ ਪੁੱਤਰਾਂ ਨਾਲੋਂ ਵੀ ਉੱਤੇ ਹੁੰਦੀਆਂ ਨੇ, ਇਹਨਾਂ ਦਾ ਬਹੁਤ ਆਗਿਆ ਕਰਨੀ ਚਾਹੀਦੀ ਹੈ। ਤੇ ਪੜ੍ਹਾਈ ਬਹੁਤ ਚੰਗੀ ਕਰਦੀ ਰਹੀ ਮੇਰੀ ਬੱਚੀ।
ਠੀਕ ਹੈ ਜੀ।
ਤੇ ਘਰ ਨਾਲ ਵੀ ਕੰਮ ਵੀ ਕਰਦੀ ਸੀ।
ਜਦੋਂ ਸ਼ੁਰੂ ਦੇ ਵਿੱਚ ਗੁੜੀਆ ਬਾਹਰ ਗਈ ਸੀ ਤੇ ਫਿਰ ਡਰ ਵੀ ਲੱਗਦਾ ਕਾਫੀ ਜੀ, ਖਾਸ ਤੌਰ ਤੇ ਮਾਵਾਂ ਨੂੰ ਤਾਂ ਚਲੋ ਪਿਓ ਨੂੰ ਵੀ ਡਰ ਹੁੰਦਾ ਥੋੜਾ ਜਿਹਾ, ਤੇ ਮਾਵਾਂ ਨੂੰ ਤਾਂ ਡਰ ਬਹੁਤ ਹੁੰਦਾ ਜੀ।
ਉਹ ਮਾਵਾਂ ਨੂੰ ਤਾਂ ਬਹੁਤ ਸੀ। ਉਹ ਤਾਂ ਫਿਰ ਡਰ ਤਾਂ ਹੈਗਾ ਸੀ ਵੀ ਬੱਚੀ ਬਾਹਰ ਇਕੱਲੀ ਗਈ ਹੋਈ ਏ।
ਹਾਂਜੀ।
ਤੇ ਪਰ ਉਹਨੇ ਸਾਡਾ ਨਾਮ ਬਹੁਤ ਉੱਚਾ ਕੀਤਾ ਹੈ।
ਠੀਕ ਹੈ ਜੀ।
ਜੋ ਦਿਹਾੜੀ ਮਿਹਨਤ ਕਰਕੇ ਇੱਥੋਂ ਤੱਕ ਪਹੁੰਚ ਗਈ ਹੈ। ਹਾਂ।
ਜਦੋਂ ਬਾਹਰ ਭੇਜਿਆ, ਖਰਚਾ ਵੀ ਕਾਫੀ ਆ ਜਾਂਦਾ ਹੈ ਤੇ ਘਰ ਦੇ ਹਾਲਾਤ ਵੀ ਉਸ ਤਰ੍ਹਾਂ ਦੇ, ਫਿਰ ਉਦੋਂ ਕਿਵੇਂ ਫਿਰ ਨਿਪਟਿਆ ਸਾਰਾ?
ਬਸ ਕਰਜ਼ਾ ਕੁਰਜ਼ਾ ਚੁੱਕ ਕੇ ਰਿਸ਼ਤੇਦਾਰਾਂ ਤੋਂ, ਭੈਣ ਭਰਾਵਾਂ ਨੇ ਮਦਦ ਕੀਤੀ ਸਾਰਿਆਂ ਨੇ, ਚਲੋ ਤੇ ਹਾਂ, ਹੈਲਪ ਕਰਾ ਕੇ ਤੇ ਫਿਰ ਹੀ, ਹਾਂਜੀ।
ਠੀਕ ਹੈ।
ਫੜ ਫੜਾ ਕੇ ਕੀਤਾ ਹੈ। ਹਾਂਜੀ।
ਤੇ ਗੁੜੀਆ ਤੇ ਪੂਰਾ ਮਾਣ ਮਹਿਸੂਸ ਹੋ ਰਿਹਾ ਜੀ?
ਹਾਂ, ਅੱਜ ਤਾਂ ਪੂਰਾ ਮਾਣ ਮਹਿਸੂਸ ਹੋ ਰਿਹਾ। ਗੁੜੀਆ ਨੇ ਬਹੁਤ ਉੱਚਾ ਨਾਂ ਕੀਤਾ। ਮੈਂ ਤਾਂ ਨਹੀਂ ਇਸੇ ਤਰ੍ਹਾਂ ਹਰ ਇੱਕ ਦੀ ਧੀ ਭੈਣ ਕਰੇ ਜਿਵੇਂ ਸਾਡੀ ਨੇ ਕੀਤਾ।
ਠੀਕ ਹੈ। ਜਦੋਂ ਫੌਜ ਦੇ ਵਿੱਚ ਭਰਤੀ ਹੁੰਦੇ ਆ ਉੱਧਰ ਗੁੜੀਆ ਜਸ਼ਨਦੀਪ ਕੌਰ, ਤੇ ਕਿਸ ਤਰ੍ਹਾਂ ਦਾ ਫਿਰ ਸੁਨੇਹਾ ਕਿਵੇਂ ਪਹੁੰਚਿਆ ਜੀ? ਦਿਨ ਸੀ, ਰਾਤ ਸੀ, ਜਦੋਂ ਫਿਰ ਪੂਰੀਆਂ ਮਠਿਆਈਆਂ ਵੰਡੀਆਂ ਗਈਆਂ ਜੀ?
ਹਾਂਜੀ, ਫਿਰ ਡੱਬੇ ਵੰਡੇ ਗਏ ਮਹਾਰਾਜ ਤੇ ਲਗਾ ਹਾਂਜੀ, ਰਿਸ਼ਤੇਦਾਰ ਵੀ ਪਹੁੰਚੇ।
ਰਿਸ਼ਤੇਦਾਰ ਵੀ ਪਹੁੰਚੇ ਜੀ? ਠੀਕ ਹੈ ਜੀ। ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ, ਜਿਹੜਾ ਹੁਣ ਧੀਆਂ ਨੇ ਸਾਡੀਆਂ, ਸਾਡੀ ਬੱਚੀਆਂ ਨੇ?
ਅਸੀਂ ਤਾਂ ਨਾ ਇਸੇ ਤਰ੍ਹਾਂ ਧੀਆਂ ਰੱਖੋ ਤੇ ਇਹਨਾਂ ਨੂੰ ਚੰਗੀ ਇਹ ਵੀ ਹਦਾਇਤ ਮਤ ਲੈਣ ਤੇ ਪੜ੍ਹਾਈ ਕਰਨ ਤੇ ਆਪਦਾ ਉੱਚਾ ਨਾਂ ਕਰਨ।
ਹਾਂਜੀ। ਠੀਕ ਹੈ।
ਵਧੀਆ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਬਸ ਮਿਹਨਤ ਕਰਨੀ ਚਾਹੀਦੀ ਬੱਚਿਆਂ ਨੂੰ, ਚਲੋ ਪੜ੍ਹਾਈ ਵੱਧ ਤੋਂ ਵੱਧ ਕਰਨ ਤੇ ਕੋਈ ਨਾ ਕੋਈ ਫਲ ਜ਼ਰੂਰ ਮਿਲ ਜਾਂਦਾ ਜੀ। ਜੇ ਪੜ੍ਹਾਈ ਕਰਨਗੇ ਤੇ ਫੇਰ ਹੀ ਨਾਲ, ਪੜ੍ਹਾਈ ਤੋਂ ਬਿਨਾਂ ਅੱਜ ਕੱਲ੍ਹ ਕੁਛ ਨਹੀਂ। ਹਾਂਜੀ।
ਬਾਹਰ ਜਾਣ ਦਾ ਸਬੱਬ ਕਿਵੇਂ ਬਣਿਆ ਗੁੜੀਆ ਦੇ?
ਬਾਹਰ ਜਾਣ ਦਾ ਜੀ ਇਸ ਤਰ੍ਹਾਂ ਹੀ ਲੜਕੀਆਂ ਹੋਰ ਵੀ ਗਈਆਂ ਸੀ ਇਹਦੇ ਨਾਲ ਦੀਆਂ, ਜਿਵੇਂ ਪੜ੍ਹਦੀ ਸੀ ਜਿਹੜੀ, ਤੇ ਹੌਲੀ ਹੌਲੀ ਇਹਦੀ ਵੀ ਰੂਟੀਨ ਬਣ ਗਈ ਵੀ ਮੈਂ ਵੀ ਜਾਣਾ ਤੇ ਆਈਲੈਟਸ ਕਰ ਲਈ ਤੇ ਪਲੱਸ 2 ਕੀਤੀ, ਨਾਨ ਮੈਡੀਕਲ, ਸ਼ਹੀਦ ਸ਼ਾਮ ਸਿੰਘ ਅਟਾਰੀ ਪਬਲਿਕ ਸਕੂਲ, ਫਤਿਹਗੜ੍ਹ ਸਭਰਾ ਦੇ ਵਿੱਚ।
ਠੀਕ ਹੈ। ਇੱਥੇ ਪਲੱਸ 2 ਕੀਤੀ ਬੱਚੇ ਨੇ? ਠੀਕ ਹੈ ਜੀ। ਹਾਂਜੀ। ਉਸ ਤੋਂ ਬਾਅਦ ਬਾਹਰ ਚਲੇ ਗਏ?
ਹਾਂਜੀ, ਉਸ ਤੋਂ ਬਾਅਦ ਆਈਲੈਟਸ ਕਰਕੇ ਬਾਹਰ ਚਲੇ ਗਏ।
ਠੀਕ ਹੈ।
ਨਾਲ ਉੱਥੇ ਚਲੋ ਨਾਮ ਨੂਮ ਜਪਣ ਦਾ ਬਾਬਾ ਸ਼ਿੰਦਰ ਸਿੰਘ ਦਾ ਵੀ ਬਹੁਤ ਧੰਨਵਾਦ ਹੈ ਜੀ।
ਹਾਂਜੀ, ਹਾਂਜੀ।
ਉਹ ਨਾਲ ਜੋੜਦੇ ਰਹੇ ਨੇ ਬੱਚਿਆਂ ਨੂੰ ਨਾਮ ਜਪਣ ਦੇ ਵੀ।
ਠੀਕ ਹੈ ਜੀ।
ਚਲੋ ਨਾਲ ਸਿਮਰਨ ਵੀ ਕਰਦੀ ਰਹੀ। ਹਾਂਜੀ। ਹਾਂਜੀ, ਬਾਹਰ ਚਲੇ।
ਤੇ ਬੱਚਾ ਪੂਰਾ ਖੁਸ਼ ਹੈ ਜੀ, ਹੁਣ ਨੌਕਰੀ ਮਿਲੀ?
ਹਾਂਜੀ, ਹਾਂਜੀ, ਲੜਕੀ ਬਹੁਤ ਖੁਸ਼। ਦੂਜੇ ਬੱਚੇ ਵੀ ਖੁਸ਼ ਨੇ, ਉਹਨਾਂ ਉੱਥੇ ਵੀ ਚਲੋ ਪਾਰਟੀਆਂ ਪੂਰਟੀਆਂ ਆਪਣੀਆਂ ਕੀਤੀਆਂ ਚਲੋ।
ਠੀਕ ਹੈ ਜੀ।
ਹਾਂਜੀ।
ਚਲੋ ਵਧੀਆ। ਤੁਸੀਂ ਇੱਕ ਮਾਂ ਹੋ, ਜਦੋਂ ਧੀ ਨੂੰ ਵੱਡੀ ਅਚੀਵਮੈਂਟ ਮਿਲਦੀ ਹੈ, ਵੱਡੀ ਜਿਹੜੀ ਪ੍ਰਾਪਤੀ ਮਿਲਦੀ ਹੈਗੀ, ਤੇ ਖੁਸ਼ੀ ਤਾਂ ਆਖਰਕਾਰ ਹੁੰਦੀ ਹੈ ਜੀ।
ਹਾਂਜੀ, ਖੁਸ਼ੀ ਤਾਂ ਬਹੁਤ ਹੈ। ਮਾਣ ਹੁੰਦਾ ਤੇ।
ਠੀਕ ਹੈ ਜੀ। ਹੁਣ ਪਾਰਟੀ ਕਦੋਂ ਕਰਨੀ ਜੀ? ਘਰ ਬਣਾ ਕੇ?
ਹਾਂ, ਘਰ ਬਣਾ ਕੇ ਕਰਨੀ।
ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਜਿਹੜਾ
ਹਾਂ, ਹੁੰਦਾ, ਮਹਾਰਾਜ ਨਾਂ ਦਾ ਲੈਣਾ ਹੈ, ਫਿਰ ਰਿਸ਼ਤੇਦਾਰ ਸੱਦਣੇ ਨੇ।
ਠੀਕ ਹੈ ਜੀ।
ਬੱਚਾ ਬਾਹਰ ਗਿਆ ਸੀ, ਆਖਿਆ ਉਹ ਵੀ ਇੱਕ ਵਾਰ ਆਪੇ ਪੱਕਾ ਹੋ ਕੇ ਆ ਜਾਵੇ ਤੇ ਫਿਰ ਮਹਾਰਾਜ ਤਰਾਉਣਾ, ਫਿਰ ਰਿਸ਼ਤੇਦਾਰ ਇਸੇ ਤਰ੍ਹਾਂ ਸੱਦਣੇ
ਠੀਕ ਹੈ ਜੀ।
ਇਹ ਜਦੋਂ ਦਾ ਬਾਹਰ ਗਿਆ ਬੱਚਾ, ਇੱਕ ਵਾਰੀ ਆਇਆ ਜੀ ਇੱਧਰ?
ਨਹੀਂ, ਇਹ ਲੜਕੀ ਆਈ ਇੱਕ ਵਾਰੀ।
ਅੱਛਾ, ਲੜਕੀ ਆਈ।
ਹਾਂਜੀ, ਹਾਂਜੀ।
ਕਾਕਾ ਤੇ
ਲੜਕਾ ਨਹੀਂ ਆਇਆ ਜੀ।
ਅੱਛਾ, ਲੜਕਾ ਨਹੀਂ ਆਇਆ। ਇਹ ਗੁੜੀਆ ਜਿਹੜੀ ਭਰਤੀ ਹੋਈ ਫੌਜ ਦੇ ਵਿੱਚ?
ਹਾਂ, ਇਹ ਆਈ ਸੀ ਅੱਗੇ ਪਿਛਲੇ ਸਾਲ ਦਸੰਬਰ ਚ ਆਈ ਸੀ ਤੇ ਜਨਵਰੀ ਚ ਗਈ।
ਠੀਕ ਹੈ।
ਹਾਂਜੀ।
ਠੀਕ ਹੈ।
ਮਹੀਨਾ ਡੇਢ।
ਸੁਣਨ ਵਾਲਿਆਂ ਨੂੰ ਇਹੀ ਕਹਿਣਾ ਚਾਹੋਗੇ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ?
ਹਾਂਜੀ, ਹਾਂਜੀ, ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਤੇ ਬੱਚਿਆਂ ਨੂੰ ਵੀ ਮਿਹਨਤ ਕਰਨੀ ਚਾਹੀਦੀ, ਨਾਲ ਬੱਚਿਆਂ ਨੂੰ ਘਰ ਦਾ ਕੰਮ ਵੀ ਕਰਾਉਣਾ ਚਾਹੀਦਾ ਤੇ ਪੜ੍ਹਨਾ ਵੀ ਚਾਹੀਦਾ, ਸਾਰਾ ਕੁਝ ਕਰਨਾ ਚਾਹੀਦਾ।
ਇਹ ਨਹੀਂ ਵੀ ਲੋਫਰ ਪੁਣਾ ਜਿਵੇਂ ਬੱਚੇ ਕਰਦੇ ਕੋਈ
ਜੇ ਬੱਚੇ ਘਰੇ ਆਣ ਕੇ ਕੰਮ ਕਰਨ ਤੇ ਉਹਨਾਂ ਦਾ ਟਾਈਮ ਚੱਲ ਘਰੇ ਆਪਦਾ ਲੱਗਿਆ ਰਹਿੰਦਾ, ਫਾਲਤੂ ਕੰਮਾਂ ਦੇ ਵਿੱਚ ਟਾਈਮ ਨਹੀਂ ਹੁੰਦਾ। ਹਾਂਜੀ।
ਠੀਕ ਹੈ ਜੀ। ਸੋ ਬਾਬਾ ਬਲਕਾਰ ਸਿੰਘ ਜੀ ਸਾਡੇ ਨਾਲ ਮੌਜੂਦ ਹੈਗੇ ਆ। ਬਾਬਾ ਜੀ, ਅੱਜ ਇਸੇ ਪਰਿਵਾਰ ਦੇ ਵਿੱਚ ਪਹੁੰਚੇ ਹੋਏ, ਇਸ ਧੀ ਨੇ, ਬੱਚੀ ਨੇ ਵੱਡੇ ਮਾਅਰਕੇ ਮਾਰੇ ਹੈਗੇ ਆ, ਫੌਜ ਦੇ ਵਿੱਚ ਭਰਤੀ, ਕੈਨੇਡਾ ਦੇ ਵਿੱਚ ਜਾ ਕੇ ਨੌਕਰੀ ਪ੍ਰਾਪਤ ਕੀਤੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਇਸ ਪਰਿਵਾਰ ਨੂੰ ਵਧਾਈ ਦੇਣਾ ਚਾਹੁੰਦਾ, ਜਿੱਥੇ ਇਸ ਸਾਡੀ ਬੱਚੀ ਨੇ ਆਪਣੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ, ਉੱਥੇ ਪੂਰੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਔਰ ਉੱਥੇ ਪੂਰੇ ਪੰਜਾਬੀਆਂ ਨੂੰ ਵੀ ਮਾਣ ਹੈ ਇਸ ਬੱਚੀ ਤੇ। ਇਸ ਬੱਚੀ ਨੇ ਪੰਜਾਬੀਆਂ ਦਾ ਮਾਣ ਵੀ ਵਧਾਇਆ ਹੈ ਵੀ ਪੰਜਾਬ ਦੀਆਂ ਧੀਆਂ ਕਿੰਨੀਆਂ ਤਰੱਕੀਆਂ ਕਰ ਸਕਦੀਆਂ ਨੇ। ਬੜੀ ਵੱਡੀ ਖੁਸ਼ੀ ਵਾਲੀ ਗੱਲ ਇਲਾਕੇ ਵਾਸਤੇ, ਬੜੀ ਖੁਸ਼ੀ ਵਾਲੀ, ਮੈਂ ਅੱਜ ਵਧਾਈ ਦੇਣ ਵਾਸਤੇ ਇਹਨਾਂ ਨੂੰ ਆਇਆ, ਮਿਲਣ ਵਾਸਤੇ ਆਇਆ ਕਿ ਸਾਡੀਆਂ ਧੀਆਂ ਇਸ ਤਰ੍ਹਾਂ ਹੀ ਤਰੱਕੀ ਕਰਨ, ਬਾਣੀ ਨਾਲ ਜੁੜਨ। ਦੂਜੀ ਮੈਂ ਬੇਨਤੀ ਕਰਨਾ ਚਾਹੁੰਦਾ, ਜਿਹੜੇ ਪਰਿਵਾਰ ਬੱਚੀਆਂ ਨੂੰ ਕਤਲ ਕਰਵਾਉਂਦੇ ਆ ਗਰਭ ਵਿੱਚ, ਭਰੂਣ ਹੱਤਿਆ ਕਰਦੇ, ਇਸ ਬੱਚੀ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ। ਗੁਰੂ ਨਾਨਕ ਦੀ ਗੁਰਬਾਣੀ ਦਾ ਸ਼ਬਦ ਵੀ ਹੈ, "ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।" ਜਿਵੇਂ ਇਸ ਬੱਚੀ ਨੇ ਇੱਕ ਧਾਰਮਿਕ ਸਕੂਲ ਦੇ ਵਿੱਚ ਪੜ੍ਹ ਕੇ ਜਿੱਥੇ ਦੁਨਿਆਵੀ ਵਿੱਦਿਆ ਹਾਸਲ ਕੀਤੀ, ਪਲੱਸ 2 ਕੀਤੀ, ਆਈਲੈਟਸ ਕੀਤੀ, ਉੱਥੇ ਨਾਲ ਨਾਲ ਉਹਨਾਂ ਟੀਚਰਾਂ ਦਾ, ਬਾਬਾ ਛਿੰਦਰ ਸਿੰਘ ਧੰਨਵਾਦ ਕਰਦੇ ਹਾਂ, ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਬੱਚੀ ਨੂੰ ਧਰਮ ਨਾਲ ਵੀ ਜੋੜਿਆ ਹੈ। ਔਰ ਬੱਚੀ ਅੰਮ੍ਰਿਤ ਵੇਲੇ ਸਿਮਰਨ ਕਰਦੀ ਰਹੀ ਹੈ, ਨਾਮ ਜਪਦੀ ਰਹੀ ਹੈ। ਔਰ ਵੇਖੋ, ਸਿਮਰਨ ਨਾਮ ਇੱਕ ਅਜਿਹੀ ਦਾਤ ਹੈ ਜਿਹਦੇ ਨਾਲ ਸਾਡੇ ਸਾਰੇ ਕਾਰਜ ਸੌਰਦੇ ਆ। ਜਿੱਥੇ ਬੱਚੀ ਨੇ ਮਿਹਨਤ ਕੀਤੀ ਹੈ, ਉੱਥੇ ਬੱਚੀ ਤੇ ਰਹਿਮਤ ਵੀ ਗੁਰੂ ਨਾਨਕ ਨੇ ਕੀਤੀ ਹੈ। ਮਿਹਨਤ ਤੇ ਰਹਿਮਤ ਦੋਨੋਂ ਇਕੱਠੇ ਹੋ ਕੇ ਇਹ ਬਖਸ਼ਿਸ਼ਾਂ ਹੋਈਆਂ ਸਾਰੀਆਂ। ਹਾਂਜੀ। ਤੇ ਮੈਂ ਉਹਨਾਂ ਪਰਿਵਾਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਇੱਕ ਤਾਂ ਬੱਚੀਆਂ ਨੂੰ ਕਤਲ ਕਰਨਾ ਬੰਦ ਕਰੋ, ਸਤਿਕਾਰ ਕਰੋ ਬੱਚੀਆਂ ਦਾ ਤੇ ਬਰਾਬਰਤਾ ਸਮਝੋ। ਦੂਜੀ ਗੱਲ ਮੈਂ ਉਹਨਾਂ ਬੱਚੀਆਂ ਨੂੰ ਵੀ ਕਹਿਣਾ ਚਾਹੁੰਦਾ, ਬੱਚਿਓ, ਤੁਹਾਡੇ ਸਿਰ ਤੇ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਤੁਸੀਂ ਅਜਿਹੇ ਕੰਮ ਕਰੋ, ਅਜਿਹੇ ਪੜ੍ਹਾਈ ਕਰੋ, ਇਹੋ ਜਿਹਾ ਨਾਂ ਰੋਸ਼ਨ ਕਰੋ ਜਿਹਦੇ ਨਾਲ ਤੁਹਾਡੇ ਪਿਓ ਦਾ ਸਿਰ ਹੋਰ ਉੱਚਾ ਜਾਵੇ। ਅਜਿਹੇ ਕੰਮ ਨਾ ਕਰੋ ਜਿਹਦੇ ਨਾਲ ਤੁਹਾਡੇ ਪਿਓ ਦੀ ਪੱਗ ਨੂੰ ਦਾਗ ਲੱਗ ਜਾਵੇ। ਔਰ ਇਸ ਬੱਚੀ ਤੇ ਸਾਨੂੰ ਮਾਣ ਹੈ, ਇਸ ਬੱਚੀ ਨੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਤਾਂ ਕੀਤਾ ਹੀ ਕੀਤਾ ਹੈ, ਉਹਦੇ ਨਾਲ ਨਾਲ ਸਾਰੇ ਪੰਜਾਬੀਆਂ ਦਾ ਨਾਂ ਰੋਸ਼ਨ ਕਰ ਦਿੱਤਾ ਹੈ। ਬੜੇ ਮਾਣ ਵਾਲੀ ਗੱਲ ਹੈ। ਅਸੀਂ ਆਸ ਕਰਦੇ ਹਾਂ ਗੁਰੂ ਕਿਰਪਾ ਕਰੇ, ਬੱਚੀ ਹੋਰ ਵੀ ਇਸ ਤਰ੍ਹਾਂ ਅੱਗੇ ਤਰੱਕੀਆਂ ਕਰੇ। ਇਸ ਵਾਸਤੇ ਮੈਂ ਬਹੁਤ ਧੰਨਵਾਦ ਕਰਦਾ ਇਸ ਪਰਿਵਾਰ ਦਾ ਜੀ।
ਸੋ ਚੈਨਲ ਦੇ ਮਾਧਿਅਮ ਰਾਹੀਂ ਗੁੜੀਆ ਜਸਵਿੰਦਰ ਕੌਰ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੇ ਪਰਿਵਾਰ ਨੂੰ ਮੁਬਾਰਕਾਂ, ਕਿਉਂਕਿ ਸਾਡੇ ਇਲਾਕੇ ਦੀ ਗੁੜੀਆ ਸੀ, ਬੱਚਾ ਸੀ, ਸਾਡਾ ਵੀ ਆਉਣਾ ਫਰਜ਼ ਬਣਦਾ ਸੀ। ਸੋ ਅਸੀਂ ਉਮੀਦ ਕਰਾਂਗੇ ਕਿ ਜਿਹੜੇ ਬੱਚੇ ਆ ਸਾਡੇ, ਬੱਚੀਆਂ ਹੋਰ ਪ੍ਰਾਪਤੀਆਂ ਕਰਕੇ ਤੇ ਸਾਡੇ ਇਲਾਕੇ ਦਾ, ਪੂਰੇ ਫ਼ਿਰੋਜ਼ਪੁਰ ਦਾ ਤੇ ਪੂਰੇ ਪੰਜਾਬ ਦਾ ਨਾਮ ਰੋਸ਼ਨ ਕਰਨਗੇ। ਸੋ ਚੈਨਲ ਤੇ ਸਾਰੇ ਜਿਹੜੇ ਜਿੰਨੇ ਵੀ ਜੁੜੇ ਹੋਏ ਵੀਰ, ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।